ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ ਪੜ੍ਹਾਈ ਬਹੁਤ ਵਧੀਆ ਕੀਤੀ ਉਹਨਾਂ ਨੇ ਠੱਠੇ ਦਾ ਕੰਮ ਕੀਤਾ ਸੀ ਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ ਜੇ ਬੇਟਾ ਪੜ੍ਹ ਲਓਗੇ ਤਾਂ ਕੁਝ ਬਣ ਜਾਓਗੇ ਤੁਸੀਂ ਤੇ ਸਾਡੀ ਵੀ ਗਰੀਬੀ ਦੂਰ ਹੋ ਜਾਊਗੀ ਪਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ ਬੱਚਿਆਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਪੜ੍ਹੋ ਅੱਗੇ ਸਾਰਿਆਂ ਨੂੰ ਸਾਡਾ ਤੇ ਵੀ ਤੁਸੀਂ ਆਪਦੇ ਮਾਂ ਪਿਓ ਦਾ ਨਾਮ ਰੋਸ਼ਨ ਕਰੋ ਪਿੰਡ ਦਾ ਨਾਮ ਰੋਸ਼ਨ ਕਰੋ ਜ਼ਿਲ੍ਹੇ ਦਾ ਨਾਮ ਮਿਹਨਤ ਅਸੀਂ ਕੀਤੀ ਹੈ ਜੀ ਠੱਠੇ ਦੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ ਪਹਿਲਾਂ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ ਜਦੋਂ ਪੱਠੇ ਤੇ ਰਹਿੰਦੇ ਸੀ ਤਾਂ ਤਾਂ ਅਸੀਂ ਜਾਂਦੇ ਸੀਗੇ ਅਸੀਂ ਰਹਿੰਦੇ ਉੱਥੇ ਹੀ ਸੀਗੇ 5-7 ਸਾਲ ਅਸੀਂ ਪੱਠੇ ਤੇ ਹੀ ਲਾਏ ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਤਾਂ ਤਾਂ ਅਸੀਂ ਜਾਵਾਂਗੇ ਪਿੰਡ ਦਾ ਪਹਿਲਾ ਬੱਚਾ ਮੰਨਵਾ ਕੇ ਕਿਤੇ ਨਹੀਂ ਹਾਂਜੀ ਹਾਂਜੀ ਪਿੰਡ ਦਾ ਪਹਿਲਾ ਬੱਚਾ ਜੀ ਇਸ ਸਟੈਂਡ ਤੇ ਪਹੁੰਚਿਆ ਜੀ ਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਵੀ ਆਪਦੇ ਵਧੀਆ ਪੜੋ ਤੁਸੀਂ ਆਹ ਮੋਬਾਈਲਾਂ ਨੂੰ ਲਾ ਦਾ ਖਿਹੜਾ ਛੱਡੋ ਨਸੀਆਂ ਚ ਨਾ ਪਾਓ ਦਾ ਵੀ ਪਿੰਡ ਕਦੋਂ ਲੱਗਾ ਤੁਹਾਨੂੰ ਕਦੋਂ ਖੁਸ਼ਖਬਰੀ ਮਿਲੀ ਤੁਹਾਨੂੰ ਤਾਂ 15 ਦਿਨ ਹੋ ਗਏ ਜੀ ਖੁਸ਼ਖਬਰੀ ਮਿਲੇ ਨੂੰ ਦਾ ਬਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਦਾ ਵੀ ਉਹ ਕਰੇ ਇੱਕ ਦੋ ਦਿਨ ਹੀ ਰਹਿੰਦਾ ਸੀ ਜਾਣ ਵੇਲੇ ਰਹਿੰਦਾ ਸੀ ਆਉਣ ਵੇਲੇ ਰਹਿੰਦਾ ਸੀ ਛੁੱਟੀ ਆਪ ਦੀ ਚੰਡੀਗੜੀ ਘਟਦਾ ਸੀਗਾ ਉੱਥੇ ਹੀ ਉਹ ਪੜਦਾ ਸੀਗਾ ਤਿਆਰੀ ਕਰ ਹਾਂਜੀ ਸੀਨੀਅਰ ਸਕੈਂਡਰੀ ਸਕੂਲ ਕੋਡਸੂ ਘਿਆ ਇੱਥੇ ਪੜਿਆ ਜੀ ਪਲੱਸ 1 ਪਲੱਸ 2 ਤੋਂ ਉਹਨੇ ਮੁਹਾਲੀ ਤੋਂ ਕੀਤੀ ਆ ਜੀ ਮੈਰਿਟੋਰੀਅਸ ਦੇ ਵਿੱਚ ਉਮੀਦ ਸੀਗੀ ਕਿ ਤਰ੍ਹਾਂ ਕਿਤੇ ਤੁਹਾਡਾ ਬੱਚਾ ਇੱਥੇ ਤੱਕ ਪਹੁੰਚੂਗਾ ਹਾਂਜੀ ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ ਜੇ ਛੋਣਾ ਲਾਉਂਦੇ ਸੀ ਤਾਂ ਅਸੀਂ 2 ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਪੈਂਦਾ ਸੀ ਬੱਚੀ ਹੁਣ ਤੁਹਾਡੀ ਕੀ ਕਰ ਰਹੀ ਹੈ ਬੇਟੀ ਜੀ ਹੁਣ ਇਹਦਾ ਬੀਐਡ ਦਾ ਇੱਕ ਕਲਾਸ ਟੂ ਸੈਮੈਸਟਰ ਰਹਿੰਦਾ ਉਹਦੇ ਪੇਪਰ ਹੋਈ ਜਾਂਦੇ ਆ ਤੇ ਇਸ ਵਕਤ ਹਜੇ ਇਹ ਪ੍ਰਾਈਵੇਟ ਹੀ ਆ ਯੂਨੀਵਰਸਿਟੀ ਦੇ ਵਿੱਚ ਸਕੈਨ ਕਰਦੀ ਆ ਪੇਪਰ ਬੱਚੇ ਤੇ ਵੀ ਕੋਈ ਉਮੀਦ ਹੈਗੀ ਆ ਆਉਣ ਵਾਲੇ ਹਾਂਜੀ ਹਾਂਜੀ ਹੈਗੀ ਆ ਜੀ ਟੀਚਰ ਬਣੂਗੀ ਮਾਂ ਦੀ ਕੋਈ ਇੱਕ ਸੁਪਨਾ ਸੀਗਾ ਵੀ ਮੈਂ ਵੱਡਾ ਅਫਸਰ ਬਣਾਉਣਾ ਹਾਂ ਹਾਂਜੀ ਹਾਂਜੀ ਪੂਰਾ ਸੁਪਨਾ ਸੀ ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਭਾ ਨਾ ਦਵਾਏ ਜੋ ਪੜ ਜਿੰਨਾ ਮਰਜ਼ੀ ਲਓ ਮੇਰਾ ਨਾਮ ਸਿਮਰਨ ਕੌਰ ਹੈ ਖੁਸ਼ੀ ਮਹਿਸੂਸ ਕਰ ਰਹੇ ਹਾਂ ਭਰਾ ਦੀ ਕਾਮਯਾਬੀ ਦੇ ਹਾਂਜੀ ਮੈਨੂੰ ਆਪਦੇ ਭਰਾ ਦੀ ਕਾਮਯਾਬੀ ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ ਇਸ ਤਰ੍ਹਾਂ ਪਿੰਡ ਪਰਾਵਾਂ ਦਾ ਵਿੱਚ ਇਸ ਤਰ੍ਹਾਂ ਸੀਗਾ ਵੀ ਕੀ ਅਫਸਰ ਬੰਨਣਾ ਤੁਸੀਂ ਕੀ ਬੰਨਣਾ ਚਾਹੁੰਦੇ ਸੀ ਉਹ ਕੀ ਬੰਨਣਾ ਚਾਹੁੰਦਾ ਸੀ ਸਰ ਸਾਡਾ ਜਿਹੜਾ ਹੈਗਾ ਇਹ ਜਾਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਹੀ ਨਿਕਲਿਆ ਏ ਮੰਮੀ ਨਾਲ ਜਾਵੜੀ ਦਾ ਸੀਗਾ ਖੇਤ ਵਿੱਚ ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚ ਗੰਜਾਵੜੀ ਦਾ ਸੀਗਾ ਤੇ ਐਂ ਜਿਹੜਾ ਹੈਗਾ ਇਹ ਆਪਦਾ ਟਾਈਮ ਕੱਢਦੇ ਸੀਗੇ ਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ ਤੁਸੀਂ ਵੀ ਝੋਨਾ ਲਾਉਂਦੇ ਹੋ ਹਾਂਜੀ ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ ਪੜਾਈ ਹੈ ਸਰਕਾਰੀ ਸਕੂਲ ਹਾਂਜੀ ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ ਜਦੋਂ ਆਵੇ ਦੀ ਤੁਸੀਂ ਗੱਲਾਂ ਬਾਤਾਂ ਜੋ ਪੜਦੇ ਹੀ ਕਰਦੇ ਸੀਗੇ ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬੰਨਾ ਉਹਨੇ ਕੀ ਬੰਨਾ ਤੁਸੀਂ ਕੀ ਸਰ ਅਸੀਂ ਇਹੋ ਜਿਹਾ ਕੁਝ ਵੀ ਨਹੀਂ ਸੋਚਦੇ ਸੀ ਮੈਂ ਤਾਂ ਜਮੈਂ ਹੀ ਨਹੀਂ ਸੋਚਿਆ ਸੀਗਾ ਕਦੇ ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਪੱਠੇ ਤੇ ਵੀ ਰਹੇ ਆ ਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਇਹ ਸਾਨੂੰ ਆਏ ਸੀ ਵੀ ਜੌਬ ਲੈ ਲਈਏ ਜਿਹੜੀ ਮਰਜ਼ੀ ਮਿਲ ਜਾਵੇ ਇੱਕ ਵਾਰੀ ਜਿਹੜਾ ਹੈਗਾ ਇਹ ਮਾਪਿਓ ਸੌਖੇ ਹੋ ਜਾਣ ਪਿੰਡ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਨਹੀਂ ਨਹੀਂ ਜੀ ਹਲੇ ਤੱਕ ਤਾਂ ਕੋਈ ਨਹੀਂ ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰਿਟੋਰੀਅਸ ਜਾ ਰਹੇ ਆ ਉਹਨਾਂ ਨੂੰ ਜਿਹੜਾ ਹੈਗਾ ਇਹ ਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਇਹ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ ਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਤੇ ਇਥੋਂ ਟਿੱਕਰ ਪਹੁੰਚ ਸਕਦੇ ਆ ਤੁਹਾਡੀ ਕਿਹੜੀ ਪੜਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਹੈ ਸਰ ਮੈਂ ਬੀਐਡ ਕਰ ਰਹੀ ਆ ਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ ਤੇ ਦੱਸਿਆ ਜਾ ਰਿਹਾ ਪੰਜਾਬ ਚ ਦੋ ਹੀ ਬੱਚੇ ਸੀ ਜਿਹੜੇ ਸੈਲੈਕਟ ਹੋਏ ਸੀ ਹਾਂਜੀ ਹਾਂਜੀ ਉਹਨੇ ਦੱਸਿਆ ਇਹ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ ਇੱਕ ਹੁਸ਼ਿਆਰਪੁਰ ਜਿਹੜੇ ਦਾ ਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜਿਲ੍ਹੇ ਦਾ ਹੀ ਉਹਨੂੰ ਬ੍ਰਦਰ ਨੂੰ ਕੋਲੋਂ ਮਿਲਣ ਆਣਾ ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਹੈ ਵੀ ਮੈਂ ਆ ਜੂੰਗਾ ਘਰੇ ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ ਤੇ ਪਰ ਜਦੋਂ ਵੀ ਆਇਆ ਜਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਹਿ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਆਇਆਗਾ ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਘਰੇ ਆ ਜਾਂਦਾ ਸਰ ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ ਤੁਹਾਡਾ ਕੀ ਨਾਮ ਹੈ ਹਾਕਮ ਸਿੰਘ ਜੀ ਜੀ ਤੁਹਾਡੇ ਬੇਟੇ ਨੇ ਲੈਫਟਿਨੈਂਟ ਕਿ ਪੜ੍ਹਦੀ ਹੋ ਗਿਆ ਪਹਿਲਾਂ ਇਹਨਾਂ ਬੋਲਦੇ ਵਿੱਚ ਕੀ ਕਹਿਣਾ ਚਾਹੁੰਗਾ ਜੀ ਤਾਂ ਉਸ ਕਾਲ ਪੁਰਖ ਦਾ ਸ਼ੁਕਰ ਕਰਦੇ ਆ ਉਸ ਕੁਦਰਤ ਦਾ ਕੁਦਰਤ ਦੇ ਵਿੱਚ ਤੁਸੀਂ ਐਂ ਸਰ ਸੰਗਤ ਉਹਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਦਾ ਓ ਕਾਲਪੁਰਖ ਦਾ ਤੁਸੀਂ ਨਿ ਪਰਵਿਸ਼ ਕਿਵੇਂ ਕੀਤੀ ਤੁਸੀਂ ਕਿਸ ਤਰ੍ਹਾਂ ਸੋਚ ਸੀਗੀ ਬੜੀ ਸੋਚ ਸੀ ਵੱਡਾ ਅਸਰ ਬੰਨਣਾ ਕਿਤੇ ਬਾਜੀ ਇਹ ਕੁਦਰਤ ਹੈ ਜਿਹੜੀ ਇਹ ਆਪ ਹੀ ਕਰ ਦਿੰਦੀ ਅਸੀਂ ਸਹੀ ਮਿਹਨਤ ਕਰੀਗੇ ਤੇ ਨਾਲ ਬੱਚੇ ਕਰੀਗੇ ਤੇ ਕਿਸ ਤਰ੍ਹਾਂ ਦੀ ਮਿਹਨਤ ਕਰੀ ਇਹ ਧੋਨਾਂ ਲੰਦੇ ਰੇ ਪੱਠੇ ਤੇ ਵੀ ਕਰਿਆ ਤੇ ਬੱਚੇ ਪਹਿਲੋਂ ਤੋਂ ਹਿਸ਼ਾਰ ਸੀ ਜਨਿ ਕਿ ਪੜਨ ਦੇ ਉਹ ਹੌਸਲਾ ਵਧਦਾ ਰਹਿੰਦਾ ਸੀ ਵੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਇਹੀ ਤਾਂ ਜਿਹੋ ਜਿਹੇ ਹੈਗੇ ਆ ਤੇ ਬੱਚੇ ਪੜਦਾ ਰਹੇ ਆ ਤੇ ਉਹ ਵਹਿ ਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਪਾਗ ਲਾਤੇ ਦੇ ਸਾਨੂੰ ਬਹੁਤ ਘਰਬ ਹੈ ਗੱਲ ਦਾ ਕਿ ਸਾਡੇ ਬੱਚੇ ਕਿ ਸ੍ਰੇਸਟੈਂਡ ਤੇ ਪਹੁੰਚੇ ਆ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾਂ ਪਿੰਡ ਚ ਇਹੋ ਜਿਹਾ ਬੱਚਾ ਪਹਿਲੋਂ ਇਸ ਰੁਕਵੀ ਤੇ ਨਹੀਂ ਪਹੁੰਚਿਆ ਤੇ ਜੇ ਪਹੁੰਚਿਆ ਤਾਂ ਇਹ ਬਹੁਤ ਪੁਰਾਣੀ ਗੱਲ ਹੈ ਜਿਵੇਂ ਸੂਬੇਦਾਰ ਇੱਥੇ ਹਰਨੇਕ ਸਿੰਘ ਉਹ ਇਸ ਰੁਕਵੇ ਤੇ ਸੀਗਾ ਜੀ ਮੇਰਾ ਨਾਂ ਕੁਲਵਿੰਦਰ ਕੌਰ ਜੀ ਬੜਾ ਹੀ ਅਸਦੀ ਬਾਰੇ ਦੱਸੋ ਕਿਸ ਤਰ੍ਹਾਂ ਵਾਲੇ ਬਹੁਤ ਬਹੁਤ ਵਧੀਆ ਬਹੁਤ ਵਧੀਆ ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ ਜਿਵੇਂ ਮੈਂ ਉਹਨੂੰ ਛੇੜ ਦੇਣਾ ਕਿ ਉਸੇ ਤਰ੍ਹਾਂ ਉਹਨੇ ਮੈਨੂੰ ਵੇਖ-ਵੇਖ ਚੌੜ ਕਰਨੀ ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਕੱਲਾ-ਕੱਲਾ ਬੱਚਾ ਹੈ ਮੇਰਾ ਵੀ ਕੱਲਾ ਹੀ ਬੇਟਾ ਹੈ ਇਹ ਵੀ ਕੱਲਾ ਹੀ ਹੈ ਗਾ ਸੁਬੇਦਾਰ ਸਾਹਿਬਾ ਉਹਦਾ ਵੀ ਇੱਕ ਹੀ ਐ ਸਾਡੇ ਇੱਕ ਇੱਕ ਹੀ ਐ ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਸਾਡੇ ਬੱਚੇ ਅਸੀਂ ਨਾ ਕਿਤੇ ਸ਼ਹਿਰ ਨਾ ਬਜ਼ਾਰ ਅਸੀਂ ਨਹੀਂ ਸੀ ਕੱਲੇ ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ ਮੇਰੇ ਪੰਜ ਬੇਟੀਆਂ ਸੀ ਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ ਮੈਨੂੰ ਬੜਾ ਚਾਹ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ ਗੱਭਰੂ ਹੋ ਜੇ ਤੇ ਵੀ ਕਿਤੇ ਕੁਝ ਬਣ ਕੇ ਦਿਖਾਵੇ ਤੇ ਅੱਜ 13 ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ ਪਰਿਵਾਰ 'ਚ ਫੌਜ 'ਚ ਉਹਨੂੰ ਪਹਿਲਾਂ ਮੇਰਾ ਦਿਔਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ ਸੂਬੇਦਾਰ ਹੋ ਕੇ ਰਿਟਾਇਰਮੈਂਟ ਹੋਇਆ ਉਸ ਤੋਂ ਬਾਅਦ ਫਿਰ ਉਹਦਾ ਭਤੀਜਾ ਹੋ ਗਿਆ ਭਰਤੀ ਉਸ ਤੋਂ ਬਾਅਦ ਫਿਰ ਸਾਡਾ ਕਾਸ਼ਦੀਪ ਹੋ ਗਿਆ ਵੀ ਜਣੀ ਦੀ ਪ੍ਰਮਾਤਮਾ ਨੇ ਸਾਡੇ ਪਰਿਵਾਰਾਂ ਤੇ ਇੰਨੀ ਕਿਰਪਾ ਕੀਤੀ ਹੈ ਪਰ ਅਸੀਂ ਇਹੀ ਚਾਹੁੰਨੇ ਵੀ ਮਾਲਕਾ ਜਿੰਨੀ ਕਿ ਤੂੰ ਸਾਡੇ ਤੇ ਕਿਰਪਾ ਕੀਤੀ ਸਾਰੇ ਨਗਰ ਤੇ ਹੀ ਕਿਰਪਾ ਕਰ ਮੰਨੇ ਜੀ ਪਰਿਵਾਰ ਦੇ ਵਿੱਚ ਕਾਫੀ ਬੰਦੇ ਦੇਸ਼ ਦੀ ਸੇਵਾ ਕਰਦੇ ਪਏ ਹਨ ਹਾਂਜੀ ਕਿੰਨੇ ਬੰਦੇ ਤੁਹਾਡੇ ਪਰ ਦੇਸ਼ ਦੀ ਸੇਵਾ ਕਰਦੇ ਸਾਡੇ ਆਪ ਦੇ ਘਰਾਂ ਘਰਾਂ ਦੇ ਮੁੰਡੇ 15 ਹੋਣਗੇ। ਅਸੀਂ ਫੌਜੀਆਂ ਦੀਆਂ ਮਾਵਾਂ ਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ। ਪਰਮਾਤਮਾ ਐਸੀ ਤਰ੍ਹਾਂ ਸਾਡੇ ਬੱਚਿਆਂ ਨੂੰ ਤਰੱਕੀਆਂ ਕਰਾਈ ਜਾਵੇ। ਅਸੀਂ ਪਰਮਾਤਮਾ ਤੋਂ ਇਹੀ ਲੋੜ ਦੇ ਵੀ ਦਤਿਆ। ਇਹਨਾਂ ਦਾ ਰਾਖਾ ਤੂੰ ਆ ਵਾਹਿਗੁਰੂ। ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰਤੇ ਐ ਤੇ ਰਾਖਾ ਮੇਰਾ ਬਾਬਾ ਨਾਨਕਾ। ਉਹੀ ਇਹਨਾਂ ਦੀ ਰਾਖੀ ਕਰਦਾ ਹੈ ਉਹਨਾਂ ਦੇ ਸਿਰ ਤੇ ਹੀ ਡਿਊਟੀਆਂ ਕਰਦੀ ਹੈ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੇ ਇਹ ਚੜ੍ਹਦੀ ਕਲਾ 'ਚ ਹੈ ਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ 'ਚ ਖੜੀਆਂ ਹਾਂ ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ ਸਾਡੇ ਬੱਚੇ ਵੀ ਇਸ ਪਦਮੀ ਤੇ ਪਹੁੰਚੇ ਹੈ